ਕਿ ਤੁਹਾਡੀ ਪਾਰਟੀ ਦੇ ਵੱਲੋਂ ਦੋਸ਼ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਨਾਮ ਵਰਤ ਕੇ ਕਮਲਜੀਤ ਸਿੰਘ ਬਰਾੜ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਰਹੇ ਨੇ ਪਿਤਾ ਪੁਰਖੀ, ਤੇ ਉਹਨਾਂ ਦੇ ਵੱਲੋਂ ਵੀ ਵਿਰੋਧ ਦੇ ਵਿੱਚ ਇਲੈਕਸ਼ਨ ਲੜਿਆ ਜਾ ਰਿਹਾ।
ਰਿਛਪਾਲ ਸਿੰਘ ਸੰਧੜਾ ਉਹ ਆਦਮੀ ਹੈ ਜਿਹੜਾ ਰਹਿਤ ਮਰਯਾਦਾ ਨੂੰ ਮੰਨਦਾ ਹੈ, ਗੁਰੂ ਨੂੰ ਮੰਨਦਾ ਹੈ, ਗੁਰੂ ਦਾ ਸਿੱਖ ਹੈ, ਭਾਣੇ ਦੇ ਵਿੱਚ ਰਿਹਾ ਹੈ। ਕਮਲਜੀਤ ਸਿੰਘ ਬਰਾੜ ਉਹ ਆਦਮੀ ਹੈ ਜਿਹਦੀ ਦੋਸਤੀ ਬੇਅੰਤ ਸਿੰਘ ਦੇ ਨਾਲ ਸਿੱਧਿਆਂ ਤੌਰ ਤੇ ਸੀ, ਜਿਨ੍ਹਾਂ ਨੇ ਬੜੇ ਮੁੰਡੇ ਸ਼ਹੀਦ ਕਰਾਏ ਮੋਗੇ ਦੇ ਵਿੱਚ। ਇਹਨਾਂ ਨੇ ਉਸ ਟਾਈਮ ਮੋਗੇ ਦੇ ਵਿੱਚ ਰੈਲੀ ਰੱਖ ਕੇ ਇਹਦੇ ਫਾਦਰ ਸਾਹਿਬ ਨੇ ਤੇ ਕਮਲਜੀਤ ਸਿੰਘ ਬਰਾੜ ਦੇ ਹੱਥੀਂ ਖੁੰਡਾ ਮੈਂ ਦੇਖਿਆ, ਪੂਰੀ ਮੀਡੀਆ ਨੇ ਦੇਖਿਆ ਕਿ ਇਹਨੇ ਕਿਹਾ ਕਿ ਨਾ ਇਹਨਾਂ ਨੂੰ ਤਾਂ ਖੁੰਡੇ ਦੇ ਨਾਲ ਸਿੱਧਾ ਆਪਾਂ ਕਰਾਂਗੇ ਜੀ ਕੈਪਟਨ ਸਾਹਿਬ। ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਕਹਿੰਦਾ ਡੇਢ ਸੌ ਖੁੰਡਾ ਇਹਨੇ ਭੇਟ ਕਰਵਾਇਆ ਸੀਗਾ ਤਾਂ ਕਿ ਸਿੱਖਾਂ ਨੂੰ ਅਸੀਂ ਕੁੱਟਾਂਗੇ। ਇਹ ਪ੍ਰੋ ਕਾਂਗਰਸੀ ਹੈ, ਅੱਜ ਵੀ ਕਾਂਗਰਸੀ ਲਿਖਦਾ ਹੈ, ਕਾਂਗਰਸ ਨੂੰ ਅਲਵਿਦਾ ਨਹੀਂ ਕਿਹਾ। ਇਹਦਾ ਬਾਪ ਵੀ ਦਰਸ਼ਨ ਸਿੰਘ ਖੋਟਾ ਪੂਰੇ ਦੀ ਪੂਰੀ ਇਲੈਕਸ਼ਨ ਦੇ ਵਿੱਚ ਕਾਂਗਰਸੀਆਂ ਦੇ ਨਾਲ ਪੂਰਾ ਚੜਿਆ ਹੋਇਆ ਜ਼ੋਰ ਸ਼ੋਰ ਦੇ ਨਾਲ।
ਇਹ ਚੀਜ਼ ਪੰਥ ਨੂੰ ਕਿਉਂ ਨਹੀਂ ਦੱਸ ਸਕੇ ਤੁਸੀਂ?
ਦਿੱਲੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਏਜੰਸੀਆਂ ਦੇ ਵਿੱਚ ਉਹਦੀ ਤਾਂ ਗੱਲ ਕਰ ਰਹੇ ਨੇ, ਪਰ ਜਿਹੜਾ ਸ਼ਹੀਦ ਹੈ ਅਮ੍ਰਿਤਪਾਲ, ਉਹਦੀ ਕਿਉਂ ਨਹੀਂ ਗੱਲ ਕਰ ਰਹੇ?
ਕਮਲਜੀਤ ਸਿੰਘ ਬਰਾੜ ਨੂੰ ਇਹ ਅਥਾਰਟੀ ਕਿਹਨੇ ਦਿੱਤੀ ਹੈ ਕਿ ਉਹ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਖਡੂਰ ਸਾਹਿਬ ਤੋਂ ਲੜ ਰਹੇ ਨੇ, ਉਹਨਾਂ ਦਾ ਨਾਮ ਵਰਤ ਕੇ ਲੁਧਿਆਣਾ ਤੋਂ ਚੋਣ ਦੇ ਵਿੱਚ ਇਲੈਕਸ਼ਨ ਕੰਪੇਨਿੰਗ ਕਰ ਸਕੇ? ਤੁਹਾਨੂੰ ਰੋਸਾ ਕੇਵਲ ਇਸੇ ਗੱਲ ਦਾ ਹੈ ਕਿ ਕਮਲਜੀਤ ਸਿੰਘ ਬਰਾੜ ਲੁਧਿਆਣਾ ਤੋਂ ਚੋਣ ਤੇ ਲੜ ਰਿਹਾ ਹੈ, ਪਰ ਇੱਥੇ ਜਿਹੜੀ ਪਹਿਲ ਸੀ ਭਾਈ ਅਮ੍ਰਿਤਪਾਲ ਸਿੰਘ ਸੰਧੜਾ ਨੂੰ ਦਿੱਤੀ ਜਾਣੀ ਚਾਹੀਦੀ ਸੀ।
ਪੰਥ ਦੇ ਵਿਦਵਾਨ ਬੈਠੇ ਨੇ ਜਿਹੜੇ ਚੌਵੀ ਘੰਟੇ ਕਿਤਾਬਾਂ ਲਿਖੀ ਜਾਂਦੇ ਨੇ, ਜਿਹੜੇ ਲੇਖ ਹੀ ਲਿਖੀ ਜਾਂਦੇ ਨੇ, ਬਹੁਤ ਕੁਝ ਕਰਨ ਵਾਲੇ ਹੈਗੇ ਨੇ, ਤੇ ਅੱਜ ਉਹ ਕਿਉਂ ਨਹੀਂ ਬੋਲਦੇ? ਬੋਲਣ, ਕਰਨ ਹਮਾਇਤ ਕੁਰਬਾਨੀ ਵਾਲਾ, ਦੱਸਣ ਕੀ ਖੋਟ ਹੈ ਇਹ 'ਚ, ਕੀ ਨੁਕਸ ਹੈ, ਦੱਸ।
ਪੰਜਾਬ ਦੇ ਅੰਦਰ ਇਲੈਕਸ਼ਨਾਂ ਦਾ ਦੌਰ ਹੈ ਤੇ ਖਾਸ ਕਰ ਇੱਕ ਕਹਾਵਤ ਬਣੀ ਹੋਈ ਹੈ ਜਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਰਹੀ ਹੈ ਕਿ ਪੰਥਕ ਉਮੀਦਵਾਰ ਤੇ ਕੁਰਬਾਨੀ ਵਾਲੇ ਉਹਨਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਜ਼ਰੂਰ ਕੌਮ ਤੇ ਪੰਥ ਤੇ ਪੰਜਾਬ ਅੱਗੇ ਲੈ ਕੇ ਆਵੇ, ਤੇ ਖਾਸ ਕਰ ਲੁਧਿਆਣਾ ਦੇ ਜਿਹੜੀ ਇੱਕ ਸੀਟ ਮੰਨੀ ਜਾਂਦੀ ਹੈ, ਇਹਦੇ ਉੱਪਰ ਵੀ ਬਹੁਤ ਵੱਡਾ ਧਿਆਨ ਬਣਿਆ ਹੋਇਆ ਹੈ। ਤੇ ਸ਼ਹੀਦ ਭਾਈ ਰਿਛਪਾਲ ਸਿੰਘ ਸੰਧੜਾ ਦੇ ਪੁੱਤਰ ਭਾਈ ਅਮ੍ਰਿਤਪਾਲ ਸਿੰਘ ਸੰਧੜਾ ਵੀ ਚੋਣ ਅਖਾੜੇ ਦੇ ਵਿੱਚ ਨੇ, ਤੇ ਦੂਜੇ ਪਾਸੇ ਕਮਲਜੀਤ ਸਿੰਘ ਬਰਾੜ, ਜੋ ਕਿ ਸਾਬਕਾ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਆਗੂ ਸਾਹਿਬਾਨ ਤੇ ਲੀਡਰ ਵੀ ਮੰਨੇ ਜਾਂਦੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੰਡੀਗੜ੍ਹ ਤੋਂ ਪ੍ਰਧਾਨ ਗੋਪਾਲ ਸਿੰਘ ਝਾੜੋ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਝਾੜੋ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਸਭਰਾਵਾਂ ਸਾਹਿਬ, ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਪ੍ਰਵਾਨ ਹੋਵੇ ਜੀ।
ਝਾੜੋ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਭਾਈ ਰਿਛਪਾਲ ਸਿੰਘ ਸੰਧੜਾ ਦੇ ਬਰਖੁਰਦਾਰ ਭਾਈ ਅਮ੍ਰਿਤਪਾਲ ਸਿੰਘ ਸੰਧੜਾ ਚੋਣ ਅਖਾੜੇ ਦੇ ਵਿੱਚ ਨੇ, ਤੇ ਦੂਜੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦਾ ਨਾਮ ਵਰਤ ਕੇ ਤੁਹਾਡੀ ਪਾਰਟੀ ਦੇ ਵੱਲੋਂ ਦੋਸ਼ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਨਾਮ ਵਰਤ ਕੇ ਕਮਲਜੀਤ ਸਿੰਘ ਬਰਾੜ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਰਹੇ ਨੇ ਪਿਤਾ ਪੁਰਖੀ, ਤੇ ਉਹਨਾਂ ਦੇ ਵੱਲੋਂ ਵੀ ਵਿਰੋਧ ਦੇ ਵਿੱਚ ਇਲੈਕਸ਼ਨ ਲੜਿਆ ਜਾ ਰਿਹਾ, ਕਿਵੇਂ ਦੇਖਦੇ ਹੋ ਸਮੁੱਚੇ ਵਾਤਾਵਰਨ ਨੂੰ?
ਸਭਰਾਵਾਂ ਸਾਹਿਬ, ਬੇਨਤੀ ਹੈ ਕਿ ਖਾਲਿਸਤਾਨ ਦੀ ਮੂਵਮੈਂਟ ਦੇ ਲੜਨ ਵਾਲੇ ਜੋ ਵੱਡੇ ਥੰਮ੍ਹ ਸੀ, ਜਿਹਨੂੰ ਦੇਖ ਕੇ ਪੰਜਾਬ ਦੀਆਂ ਪੁਲਿਸਾਂ ਕੀ ਦਿੱਲੀ ਦੀਆਂ ਵੱਡੀ ਵੱਡੀ ਸੀ ਆਰ ਪੀ ਦੀਆਂ ਕੰਪਨੀਆਂ ਉਹ ਰਸਤਾ ਛੱਡ ਜਾਂਦੀਆਂ ਸੀਗੀਆਂ, ਉਹਦੀ ਸਰਦਾਰ ਰਛਪਾਲ ਸਿੰਘ ਜੀ ਸੰਧੜਾ।
ਹੂੰ
ਸੰਧੜੇ ਦਾ ਨਾਂ ਸੁਣ ਕੇ ਤਰੇਲੀਆਂ ਆ ਜਾਂਦੀ ਤੇ ਸੈਂਟਰ ਦੀ ਸਰਕਾਰ ਨੂੰ ਵੀ। ਰਛਪਾਲ ਸਿੰਘ ਸੰਧੜਾ ਜੀ ਉਹ ਆਦਮੀ ਸੀਗੇ ਜਿਨ੍ਹਾਂ ਨੇ ਸ੍ਰੀਲੰਕਾ ਦੇ ਉੱਤੋਂ ਤੋਂ ਮਸ਼ੀਨ ਗੰਨਾਂ ਲੈ, ਜਦੋਂ ਸਰਕਾਰ ਦੇ ਨਾਲ ਮੁਕਾਬਲਾ ਕਰਦੇ ਸੀ ਨਾ, ਤੇ ਸਰਕਾਰ ਕੋਲ ਆਟੋਮੈਟਿਕ ਹਥਿਆਰ ਸੀਗੇ, ਜੋ ਆਟੋਮੈਟਿਕ ਹਥਿਆਰ ਲਾਉਣ ਦੀ ਲਿਆਂਦੇ ਨੇ ਪੰਜਾਬ ਦੇ ਵਿੱਚ, ਉਹ ਸਰਦਾਰ ਰਛਪਾਲ ਸਿੰਘ ਸੰਧੜਾ ਜੀ ਨੇ ਲਿਆਂਦੇ ਨੇ ਤੇ ਸਰਕਾਰ ਦੇ ਨਾਲ ਲੜਨ ਵਾਸਤੇ ਮਸ਼ੀਨ ਗੰਨਾਂ ਲਿਆਈਆਂ ਨੇ, ਜਿਹੜੀਆਂ ਕਿ ਹੈਲੀਕਾਪਟਰ ਤੇ ਜਹਾਜ਼ ਨੂੰ ਵੀ ਟਾਰਗੇਟ ਕਰ ਸਕਦੀਆਂ ਸੀ।
ਹੂੰ ਹੂੰ ਕਮਲਜੀਤ ਸਿੰਘ ਬਰਾੜ ਕੌਣ ਨੇ ਜਿਹੜੇ ਅਮ੍ਰਿਤਪਾਲ ਸਿੰਘ ਦਾ ਨਾਮ ਵਰਤ ਰਹੇ ਨੇ?
ਜਿਹੜਾ ਉਹਨਾਂ ਦੇ ਬੇਟੇ ਨੇ ਅਮ੍ਰਿਤਪਾਲ ਸਿੰਘ ਜੀ, ਜਿਹੜੇ ਅਮ੍ਰਿਤਪਾਲ ਸਿੰਘ ਜੀ ਨੇ ਉਹਦੀ ਮਦਰ ਨੂੰ ਜਦੋਂ ਉਹ ਨੌਂ ਦਿਨ ਦਾ ਸੀਗਾ, ਜਦੋਂ ਉਹਦੇ ਦਾਦੇ ਨੂੰ ਸ਼ਹੀਦ ਕਰ ਦਿੱਤਾ ਸੀਗਾ, ਉਹ ਨੌਂ ਮਹੀਨਿਆਂ ਦਾ ਤੋਂ ਘੱਟ ਉਮਰ ਦਾ ਸੀ, ਉਹਦੇ ਫਾਦਰ ਸਾਹਿਬ ਨੂੰ ਸਰਦਾਰ ਰਛਪਾਲ ਸਿੰਘ ਨੂੰ ਸੰਧੜਾ ਨੂੰ ਜਿਹਨੂੰ ਕੱਟ-ਕੱਟ ਕੇ ਸ਼ਹੀਦ ਕਰ ਦਿੱਤਾ ਸੀ ਸਰਕਾਰ ਨੇ, ਉਹਦੇ ਦਾਦਾ ਜੀ ਸ਼ਹੀਦ ਕਰ ਦਿੱਤੇ ਸੀਗੇ ਤੇ ਉਹਦੀ ਮਾਂ ਨੂੰ ਵੀ ਸ਼ਹੀਦ ਕਰ ਦਿੱਤਾ ਸੀ ਉਸੇ ਨੌਂ ਮਹੀਨਿਆਂ ਦੇ ਵਿੱਚ।
ਹੂੰ ਹੂੰ
ਉਹਦੀ ਦਾਦੀ ਨੇ ਸਿਰਫ ਤਿੰਨੇ ਲੀੜਿਆਂ ਦੇ ਵਿੱਚ ਲਪੇਟ ਕੇ ਉਹਨੂੰ ਲੁਕੋ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਬਚਾਇਆ। ਪੰਜਾਬ ਤੋਂ ਬਾਹਰ ਵੀ ਰੱਖਿਆ ਤੇ ਪੰਜਾਬ ਦੇ ਅੰਦਰ ਵੀ ਰੱਖਿਆ, ਰੂਪੋਸ਼ ਹੋ ਕੇ ਰਹੇ ਨੇ। ਉਹ ਵੱਡੀ ਕੁਰਬਾਨੀ ਸੀ ਰਛਪਾਲ ਸਿੰਘ ਸੰਧੜੇ ਦੀ ਕੌਮ ਦੇ ਲਈ, ਉਹਦੀ ਦਾਦੀ ਦੀ, ਰਛਪਾਲ ਸਿੰਘ ਸੰਧੜੇ ਦੀ ਵੀ।
ਹੂੰ
ਰਛਪਾਲ ਸਿੰਘ ਸੰਧੜਾ ਉਹ ਆਦਮੀ ਹੈ ਜਿਹੜਾ ਰਹਿਤ ਮਰਯਾਦਾ ਨੂੰ ਮੰਨਦਾ ਹੈ, ਗੁਰੂ ਨੂੰ ਮੰਨਦਾ ਹੈ, ਗੁਰੂ ਦਾ ਸਿੱਖ ਹੈ, ਭਾਣੇ ਦੇ ਵਿੱਚ ਰਿਹਾ ਤੇ ਆਪਦੇ ਫਾਦਰ ਸਾਹਿਬ ਦੀ ਜਿਹੜੀ ਸੋਚ ਹੈ, ਕੌਮੀ ਸੋਚ ਹੈ, ਉਹ ਸਪਿਰਿਟ ਹੈ ਉਹਦੇ ਉਹਦੇ ਵਿੱਚ ਪੂਰੀ ਦੀ ਪੂਰੀ ਹੈ।
ਤੇ ਦੂਜੇ ਪਾਸੇ ਕਮਲਜੀਤ ਸਿੰਘ ਬਰਾੜ ਕੌਣ ਹੈ?
ਕਮਲਜੀਤ ਸਿੰਘ ਬਰਾੜ ਉਹ ਆਦਮੀ ਹੈ, ਇਹਨਾਂ ਦਾ ਪਿੰਡ ਹੈ ਖੋਟਾ ਮੋਗੇ ਜ਼ਿਲ੍ਹੇ ਦੇ ਵਿੱਚ। ਇਹਦੇ ਫਾਦਰ ਸਾਹਿਬ ਦਰਸ਼ਨ ਸਿੰਘ ਖੋਟਾ ਜੀ ਨੇ। ਪਿੰਡ ਦਾ ਨਾਂ ਖੋਟਾ ਬੇਸ਼ੱਕ ਹੋ ਗਿਆ, ਪਿੰਡ ਸਾਰਾ ਮਾੜਾ ਨਹੀਂ ਹੁੰਦਾ, ਬੇਸ਼ੱਕ ਖੋਟਾ ਨਾਮ ਹੈ, ਪਰ ਦਰਸ਼ਨ ਸਿੰਘ ਖੋਟਾ ਇਹੋ ਜਿਹਾ ਆਦਮੀ ਖੋਟਾ ਸੀਗਾ ਜਿਹਦੀ ਦੋਸਤੀ ਬੇਅੰਤ ਸਿੰਘ ਦੇ ਨਾਲ ਸਿੱਧਿਆਂ ਤੌਰ ਤੇ ਸੀ, ਜਿਨ੍ਹਾਂ ਨੇ ਬੜੇ ਮੁੰਡੇ ਸ਼ਹੀਦ ਕਰਾਏ ਮੋਗੇ ਦੇ ਵਿੱਚ।
ਹੂੰ ਹੂੰ
ਸਿੱਧਿਆਂ ਤੌਰ ਤੇ ਇਹ ਇਨਵੋਲਵ ਨੇ ਨਸਲਕੁਸ਼ੀ ਕਰਨ ਦੇ ਵਿੱਚ। ਉਹਦਾ ਬੇਟਾ ਹੈ ਕਮਲਜੀਤ ਸਿੰਘ ਬਰਾੜ। ਕਮਲਜੀਤ ਬਰਾੜ ਨੇ ਜੋ ਪਰੰਪਰਾ ਪਾਈ ਸੀਗੀ ਇਹਦੇ ਵਿੱਚ ਕਿ ਪੰਜਾਬ ਦੇ ਵਿੱਚ ਇੱਕ ਸਿੱਖ ਸਪਿਰਿਟ ਚੱਲ ਰਹੀ ਹੈ, ਸਿੱਖ ਸੰਘਰਸ਼ ਚੱਲ ਰਿਹਾ ਹੈ, ਕੌਮ ਦੀ ਗੱਲ ਚੱਲ ਰਹੀ ਹੈ। ਇੱਕ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਤਾਂ ਸਿਰਫ ਅੱਠ ਪਰਸੈਂਟ ਸਿੱਖ ਨੇ ਜੀ ਜਿਹੜੇ ਖਾਲਸਾ ਰਾਜ ਦੀ ਗੱਲ ਕਰਦੇ ਨੇ, ਜਿਹੜੀ ਕੌਮ ਦੀ ਗੱਲ ਕਰਦੇ ਨੇ, ਬਾਕੀ ਬਾਦਲ ਕਹਿੰਦਾ ਲਾਣਾ ਇਹ ਵੱਧ ਹੈ, ਬਾਕੀ ਇਹ ਜਿਹੇ ਨੂੰ ਨਜਿੱਠ ਲਾਂਗੇ।
ਹੂੰ
ਇਹਨਾਂ ਨੇ ਉਸ ਟਾਈਮ ਮੋਗੇ ਦੇ ਵਿੱਚ ਰੈਲੀ ਰੱਖ ਕੇ ਇਹਦੇ ਫਾਦਰ ਸਾਹਿਬ ਨੇ ਤੇ ਕਮਲਜੀਤ ਸਿੰਘ ਬਰਾੜ ਦੇ ਹੱਥੀਂ ਖੁੰਡਾ ਮੈਂ ਦੇਖਿਆ, ਪੂਰੀ ਮੀਡੀਆ ਨੇ ਦੇਖਿਆ ਕਿ ਇਹਨੇ ਕਿਹਾ ਕਹਿੰਦਾ ਇਹਨਾਂ ਨੂੰ ਤਾਂ ਖੁੰਡੇ ਦੇ ਨਾਲ ਸਿੱਧਾ ਆਪਾਂ ਕਰਾਂਗੇ ਜੀ ਕੈਪਟਨ ਸਾਹਿਬ, ਆਹ ਚੱਕੋ ਖੁੰਡਾ।
ਹੂੰ
ਖੁੰਡੇ ਦੇਣ ਦੀ ਕਾਂਗਰਸੀਆਂ ਨੂੰ ਪਰੰਪਰਾ ਇਸ ਬੰਦੇ ਨੇ ਪਾਈ ਸੀ ਪੂਰੇ ਪੰਜਾਬ ਦੇ ਵਿੱਚ। ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਸੌ ਸਤਾਰਾਂ ਹਲਕੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਕਹਿੰਦਾ ਡੇਢ ਸੌ ਖੁੰਡਾ ਇਹਨੇ ਭੇਟ ਕਰਵਾਇਆ ਸੀਗਾ, ਹਰੇਕ ਥਾਂ ਤੇ ਖੁੰਡੇ ਦੀ ਚੜਾਈ ਇਹਨੇ ਕਰਾਈ ਸੀ ਤਾਂ ਕਿ ਸਿੱਖਾਂ ਨੂੰ ਅਸੀਂ ਕੁੱਟਾਂਗੇ। ਇਹ ਉਸ ਫੈਮਿਲੀ ਦੇ ਵਿੱਚੋਂ ਹੈ, ਇਹ ਉਹ ਸੋਚ ਦਾ ਮਾਲਕ ਹੈ ਜਿਹੜਾ ਕਿ ਅੰਮ੍ਰਿਤਪਾਲ ਦੀ ਗੱਲ ਇਹਦੇ ਮੁਕਾਬਲੇ ਖੜਾ ਹੈ।
ਹੂੰ
ਇਹਦਾ ਕੱਦ ਬਹੁਤ ਛੋਟਾ ਹੈ, ਇਹ ਪ੍ਰੋ ਕਾਂਗਰਸੀ ਹੈ, ਅੱਜ ਵੀ ਕਾਂਗਰਸੀ ਲਿਖਦਾ ਹੈ, ਕਾਂਗਰਸ ਨੂੰ ਅਲਵਿਦਾ ਨਹੀਂ ਕਿਹਾ। ਇਹਦਾ ਬਾਪ ਵੀ ਦਰਸ਼ਨ ਸਿੰਘ ਖੋਟਾ ਪੂਰੇ ਦੀ ਪੂਰੀ ਇਲੈਕਸ਼ਨ ਦੇ ਵਿੱਚ ਕਾਂਗਰਸੀਆਂ ਦੇ ਨਾਲ ਪੂਰਾ ਚੜਿਆ ਹੋਇਆ ਜ਼ੋਰ ਸ਼ੋਰ ਦੇ ਨਾਲ। ਇਹ ਕਿਵੇਂ ਹੋ ਸਕਦਾ ਕਿ ਇਹ ਦਰਸ਼ਨ ਸਿੰਘ ਖੋਟੇ ਦਾ ਬੇਟਾ ਹੋਵੇ ਤੇ ਕਾਂਗਰਸੀ ਹੋਵੇ ਤੇ ਇਹ ਕਹਿੰਦਾ ਹੋਵੇ ਕਿ ਮੈਂ ਤਾਂ ਸਿੱਖ ਸਪਿਰਿਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਨਾਲ ਪਹਿਰਾ ਦੇ ਰਿਹਾ?
ਹੂੰ
ਇਹ ਤਾਂ ਬੜੀ ਇਹ ਤਾਂ ਗੱਲ ਨਹੀਂ ਜੱਚਦੀ ਹੈਗੀ ਜੀ।
ਕਮਲਜੀਤ ਸਿੰਘ ਬਰਾੜ ਬਾਰੇ ਫਿਰ ਦੱਸ ਕਿਉਂ ਨਹੀਂ ਸਕੇ ਕਿ ਇਹਦਾ ਜਿਹੜਾ ਪਿਛੋਕੜ ਹੈ ਕਾਂਗਰਸ ਦੇ ਨਾਲ ਜੁੜਿਆ ਹੋਇਆ ਹੈ? ਬੇਅੰਤ ਸਿੰਘ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਬੁੱਚੜ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਰਿਹਾ, ਉਹਦੇ ਨਾਲ ਜੁੜਿਆ ਹੋਇਆ, ਤੇ ਅੱਜ ਪ੍ਰੀ ਪਲੈਨਡ ਪ੍ਰੀ ਪਲੈਨਡ ਆ ਜਿਹੜਾ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ, ਇਹ ਚੀਜ਼ ਪੰਥ ਨੂੰ ਕਿਉਂ ਨਹੀਂ ਦੱਸ ਸਕੇ ਤੁਸੀਂ?
ਗੱਲ ਇਹ ਹੈ ਜੀ, ਜਿਹੜਾ ਨੌਜਵਾਨ ਨੌਜਵਾਨ ਅੰਮ੍ਰਿਤਪਾਲ ਹੈ, ਉੱਥੋਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਹੈ, ਜਿਹੜੀ ਉਸ ਨੂੰ ਕੰਪੇਨ ਚਲਾ ਰਹੇ ਨੇ, ਜਿਹੜੇ ਕਿ ਦਿੱਲੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਏਜੰਸੀਆਂ ਦੇ ਵਿੱਚ ਉਹਦੀ ਤਾਂ ਗੱਲ ਕਰ ਰਹੇ ਨੇ, ਪਰ ਜਿਹੜਾ ਸ਼ਹੀਦ ਹੈ ਅੰਮ੍ਰਿਤਪਾਲ ਉਹਦੀ ਕਿਉਂ ਨਹੀਂ ਗੱਲ ਕਰ ਰਹੇ?
ਹੂੰ ਹੂੰ
ਉਹਦੇ ਬਾਰੇ ਇਹ ਸੋਚਣ ਜਿਹੜੇ ਉਹਦੀ ਕੰਪੇਨ ਨੂੰ ਚਲਾਉਂਦੇ ਨੇ ਵੀ ਸ਼ਹੀਦ ਦਾ ਪੁੱਤਰ ਅੰਮ੍ਰਿਤਪਾਲ ਸਿੰਘ ਹੈ, ਰਛਪਾਲ ਸਿੰਘ ਸੰਦੜੇ ਦਾ ਬੇਟਾ, ਸੰਦੜਾ ਪਿੰਡ ਹੈ, ਲੁਧਿਆਣੇ ਦੇ ਵਿੱਚ ਹੈ, ਲੁਧਿਆਣੇ ਤੋਂ ਇਲੈਕਸ਼ਨ ਲੜ ਰਿਹਾ ਹੈ, ਸਾਡੀ ਪਾਰਟੀ ਤੋਂ ਲੜ ਰਿਹਾ ਹੈ।
ਹੂੰ
ਇਹ ਗੱਲ ਦਿੱਲੀ ਦੇ ਏਜੰਸੀਆਂ ਦੇ ਟਾਊਟ, ਉਹਨਾਂ ਦੇ ਪਰਿੰਦੇ, ਉਹਨਾਂ ਦੇ ਬੰਦੇ, ਉਹ ਕਿਉਂ ਨਹੀਂ ਕਹਿੰਦੇ ਜੀ ਇਹ ਗੱਲ? ਇਹ ਉਹ ਉਹ ਗੱਲ ਉਹ ਜ਼ਿੰਮੇਵਾਰ ਨੇ, ਅਸੀਂ ਜ਼ਿੰਮੇਵਾਰ ਨਹੀਂ। ਅਸੀਂ ਤਾਂ ਕੌਮ ਦਾ ਬੰਦਾ ਸੀ, ਕੌਮ ਦੇ ਵਿੱਚ ਸਾਡਾ ਫਰਜ਼ ਬਣਦਾ ਸੀ। ਪੰਥਕ ਸਭਾ ਦੇ ਵਿੱਚ ਕੁਰਬਾਨੀ ਵਾਲੇ ਬੰਦੇ ਮੂਹਰੇ ਆਉਂਦੇ ਨੇ, ਨਾ ਕਿ ਪੈਸੇ ਵਾਲੇ।
ਹੂੰ ਕਮਲਜੀਤ ਸਿੰਘ ਬਰਾੜ ਨੂੰ ਇਹ ਅਥਾਰਟੀ ਕਿਹਨੇ ਦਿੱਤੀ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਖਡੂਰ ਸਾਹਿਬ ਤੋਂ ਲੜ ਰਹੇ ਨੇ, ਉਹਨਾਂ ਦਾ ਨਾਮ ਵਰਤ ਕੇ ਲੁਧਿਆਣਾ ਤੋਂ ਚੋਣ ਦੇ ਵਿੱਚ ਇਲੈਕਸ਼ਨ ਕੰਪੇਨਿੰਗ ਕਰ ਸਕੇ?
ਕੁਰਬਾਨੀ ਦੇਖੀ ਜਾਂਦੀ ਹੈ। ਇਹ ਉਹਦਾ ਇਹ ਅੰਮ੍ਰਿਤਪਾਲ ਦੀ ਜਿਹੜੀ ਟੀਮ, ਜਿਹੜੀ ਖਡੂਰ ਸਾਹਿਬ ਵਾਲੇ ਅੰਮ੍ਰਿਤਪਾਲ ਸਿੰਘ ਦੀ ਟੀਮ ਹੈ, ਜਿਹੜੇ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਦੀ ਜਿਹੜੀ ਟੀਮ ਹੈ, ਉਹ ਉਹਨੂੰ ਕੰਡਮ ਕਰੇ ਇਸ ਗੱਲ।
ਹੂੰ
ਇਹ ਤਾਂ ਉਹਨਾਂ ਦੇ ਨਾਲ ਪ੍ਰੀ ਪ੍ਰੀ ਪਲਾਨ ਤਾਂ ਉਹਨਾਂ ਦੇ ਨਾਲ ਹੈ, ਸਾਡੇ ਨਾਲ ਤਾਂ ਨਹੀਂ ਹੈ ਇਹ।
ਹੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਤੇ ਇੰਨੀ ਦਰਿਆਦਿਲੀ ਦਿਖਾਈ ਕਿ ਆਪਣਾ ਅੰਮ੍ਰਿਤਪਾਲ ਸਿੰਘ ਦੀ ਖਾਤਰ ਕੈਂਡੀਡੇਟ ਵੀ ਵਿਡਰਾਲ ਕੀਤਾ ਆ।
ਹਾਂਜੀ, ਕੀਤਾ ਜੀ, ਅਸੀਂ ਜੇ ਕੀਤਾ, ਅਸੀਂ ਤਾਂ ਦਰਿਆਦਿਲੀ ਦਿਖਾਈ ਜੀ ਇਸ ਗੱਲ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਜੇ ਇਹ ਖੜਾ ਤੇ ਅਸੀਂ ਨੌਜਵਾਨ ਨੇ, ਜੇ ਉਹ ਖੜਾ ਤੇ ਅਸੀਂ ਵਿਡਰਾ ਆਪਣਾ ਕੈਂਡੀਡੇਟ ਹਰਪਾਲ ਸਿੰਘ ਬਲੇਰ ਨੂੰ ਅਸੀਂ ਵਿਡਰਾ ਕਰਕੇ ਅਸੀਂ ਉਹ ਕੈਂਡੀਡੇਟ ਨੂੰ ਹਮਾਇਤ ਦੇ ਦਿੱਤੀ ਹੈ ਜੀ।
ਹੂੰ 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 ਤੁਹਾਨੂੰ ਰੋਸਾ ਕੇਵਲ ਇਸੇ ਗੱਲ ਦਾ ਹੈ ਕਿ ਕਮਲਜੀਤ ਸਿੰਘ ਬਰਾੜ ਲੁਧਿਆਣਾ ਤੋਂ ਚੋਣ ਤੇ ਲੜ ਰਿਹਾ ਏ, ਪਰ ਇੱਥੇ ਜਿਹੜੀ ਪਹਿਲ ਸੀ ਭਾਈ ਅੰਮ੍ਰਿਤਪਾਲ ਸਿੰਘ ਸੰਦੜਾ ਨੂੰ ਦਿੱਤੀ ਜਾਣੀ ਚਾਹੀਦੀ ਸੀਗੀ।
ਜੀ ਹਾਂ, ਕੁਰਬਾਨੀ ਵਾਲਾ ਸੀਗਾ, ਜਿਹਨੇ ਕੌਮ ਦੇ ਉੱਤੇ ਬਹੁਤ ਕੁਛ ਵਾਰਿਆ, ਜਿਨ੍ਹਾਂ ਦੀ ਬੜੀ ਕੁਰਬਾਨੀ ਨੂੰ ਸਲਾਮ ਵੀ ਹੈ, ਲੋਕ ਸਜਦਾ ਵੀ ਕਰਦੇ ਨੇ।
ਹੂੰ
ਉਸ ਕੁਰਬਾਨੀ ਵਾਲੇ ਪਰਿਵਾਰ ਦਾ ਬੰਦਾ ਪਾਰਲੀਮੈਂਟ ਵਿੱਚ ਪਹੁੰਚਣਾ ਜ਼ਰੂਰੀ ਹੈ। ਸਿੱਖ ਕੌਮ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਐਦੋਂ ਵੱਡੀ ਕੁਰਬਾਨੀ ਵਾਲਾ ਪੰਜਾਬ ਦੇ ਵਿੱਚ ਮੈਨੂੰ ਨਜ਼ਰ ਨਹੀਂ ਆ ਰਿਹਾ ਜਿਹਦੇ ਇੰਨੇ ਪਰਿਵਾਰ ਦੇ ਬੰਦੇ ਸ਼ਹੀਦ ਹੋਏ ਹੋਣ, ਪਰ ਉਸੇ ਸੋਚ ਨੂੰ ਲੈ ਕੇ ਬੰਦਾ ਉੱਥੇ ਖੜਾ ਹੋਵੇ।
ਹੂੰ
ਮੈਨੂੰ ਪੰਜਾਬ ਦੇ ਵਿੱਚ ਇੱਕ ਵੀ ਨੌਜਵਾਨ ਦਿਖਾ ਦਿਓ, ਕੋਈ ਕੈਂਡੀਡੇਟ ਦਿਖਾ ਦਿਓ ਵੀ ਜਿਹੜਾ ਐਡੀ ਵੱਡੀ ਕੁਰਬਾਨੀ ਵਾਲਾ ਪਰਿਵਾਰ ਹੋ ਦੇ ਵਿੱਚੋਂ ਆਇਆ ਹੋਵੇ, ਉਸ ਸੰਘਰਸ਼ ਦੇ ਵਿੱਚੋਂ ਆਇਆ ਹੋਵੇ, ਤੇ ਮੈਨੂੰ ਇੱਕ ਕੈਂਡੀਡੇਟ ਦਾ ਨਾਮ ਦੱਸ ਦਿਓ ਜਿਹਦੀ ਐਡੀ ਵੱਡੀ ਕੁਰਬਾਨੀ ਹੋਵੇ।
ਤੁਸੀਂ ਰਾਜਨੀਤਿਕ ਰਾਜਨੀਤੀ ਦੇ ਵੱਡੇ ਮਾਹਰ ਰਹੇ ਹੋ, ਕੀ ਲੱਗਦਾ ਕਿ ਸੰਗਰੂਰ ਦੇ ਵਿੱਚ ਲਹਿਰ ਚੱਲ ਪੈਂਦੀ ਹੈ, ਫਰੀਦਕੋਟ ਖਡੂਰ ਸਾਹਿਬ ਦੇ ਵਿੱਚ ਤਾਂ ਲਹਿਰ ਚੱਲ ਪੈਂਦੀ ਹੈ ਇਲੈਕਸ਼ਨ ਦੀ, ਕਿ ਪੰਥਕ ਕੁਰਬਾਨੀ ਵਾਲੇ ਪਰਿਵਾਰ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ, ਤੇ ਫਿਰ ਛੰਦੜਾ ਸਾਹਿਬ ਦੀ ਹਮਾਇਤ ਦੇ ਵਿੱਚ ਕੰਪੇਨਿੰਗ ਕਿਉਂ ਨਹੀਂ ਚੱਲ ਸਕੀ? ਕੋਈ ਸੋਸ਼ਲ ਮੀਡੀਆ ਤੇ ਲਹਿਰ ਇਸ ਤਰ੍ਹਾਂ ਦੀ ਕਿਉਂ ਨਹੀਂ ਸ਼ੁਰੂ ਹੋ ਸਕੀ?
ਗੱਲ ਇਹ ਹੈ ਜੀ, ਪੂਰੇ ਪੰਜਾਬ ਦੇ ਵਿੱਚ ਜੇ ਤਾਂ ਇੱਕ ਸੀਟ ਦੀ ਹੁੰਦੀ ਫਿਰ ਤਾਂ ਚੱਲ ਜਾਂ, ਫਿਰ ਤਾਂ ਹੋਰ ਤਰੀਕੇ ਦੀ ਸਾਰੀ ਅਸੀਂ ਪਾਰਟੀ ਕਰ ਦਿੰਦੇ।
ਹੂੰ
ਹੁਣ ਇਲੈਕਸ਼ਨ ਹੋ ਰਹੀ ਹੈ, ਪੂਰੇ ਦੇਸ਼ ਵਿੱਚ ਹੋ ਰਹੀ ਹੈ ਇਲੈਕਸ਼ਨ, ਪੂਰੇ ਪੰਜਾਬ ਵਿੱਚ ਹੋ ਰਹੀ ਹੈ, ਸਾਰੇ ਕੈਂਡੀਡੇਟ ਖੜੇ ਨੇ, ਪਰ ਕੈਂਡੀਡੇਟ ਖੜੇ ਨੇ, ਬਦਕਿਸਮਤੀ ਕੌਮ ਦੀ ਇਹ ਵੀ ਜਦੋਂ ਤੁਹਾਡੇ ਕੋਲ ਕੈਂਡੀਡੇਟ ਖੜਾ ਹੈ, ਪੰਥ ਦਾ ਕੈਂਡੀਡੇਟ ਹੈ, ਪੰਥਕ ਉਮੀਦਵਾਰ ਹੈ, ਅਕਾਲੀ ਦਲ ਤੋਂ ਚੋਣ ਲੜ ਰਿਹਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਇਹ ਤਾਂ ਲੋਕਾਂ ਨੂੰ ਚਾਹੀਦਾ ਨਾ, ਇਹ ਤਾਂ ਲੋਕ ਉੱਥੇ ਦੇ ਵੋਟਰ ਨੂੰ ਚਾਹੀਦਾ ਨਾ, ਇੱਥੇ ਜਿਹੜੇ ਉੱਥੇ ਦੇ ਨੌਜਵਾਨ ਨੇ ਇਹ ਤਾਂ ਉਹਨਾਂ ਨੂੰ ਚਾਹੀਦਾ ਨਾ।
ਹੂੰ
ਜਿਹੜੇ ਹੁਣ ਜਿਹੜੇ ਪੰਥ ਦੇ ਠੇਕੇਦਾਰ ਪੰਜਾਬ ਦੇ ਵਿੱਚ ਬਣੇ ਹੋਏ ਨੇ, ਹਰ ਆਦਮੀ ਕਹਿੰਦਾ ਜੀ ਮੈਂ ਤਾਂ ਕੁਰਬਾਨੀ ਦੀ ਗੱਲ ਕਰਦਾ, ਪੰਥਕ ਸਭਾ ਦੀ ਗੱਲ ਕਰਦਾ, ਪੰਥਕ ਮਰਯਾਦਾ ਦੀ ਗੱਲ ਕਰਦਾ, ਫਿਰ ਉਹਦੇ ਬਾਰੇ ਅੱਜ ਤੱਕ ਕਿਉਂ ਨਹੀਂ ਬੋਲਿਆ? ਮੈਨੂੰ ਇਹ ਤਾਂ ਇੱਕ ਤਾਂ ਦੱਸ ਦਿਓ, ਇੱਕ ਵੀ ਦੱਸ ਦਿਓ, ਸਾਬਕਾ ਜਥੇਦਾਰ ਦੱਸ ਦਿਓ ਮੈਨੂੰ, ਕੋਈ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਦੱਸ ਦਿਓ ਮੈਨੂੰ, ਕੋਈ ਸਾਬਕਾ ਸਕੱਤਰ ਦੱਸ ਦਿਓ ਮੈਨੂੰ, ਕੋਈ ਜਿਹੜੇ ਸਾਡੇ ਪੰਥ ਦੇ ਵਿਦਵਾਨ ਬੈਠੇ ਨੇ, ਜਿਹੜੇ ਚੌਵੀ ਘੰਟੇ ਕਿਤਾਬਾਂ ਲਿਖੀ ਜਾਂਦੇ ਨੇ, ਜਿਹੜੇ ਲੇਖ ਹੀ ਲਿਖੀ ਜਾਂਦੇ ਨੇ, ਬਹੁਤ ਕੁਝ ਕਰਨ ਵਾਲੇ ਹੈਗੇ ਨੇ, ਤੇ ਅੱਜ ਉਹ ਕਿਉਂ ਨਹੀਂ ਬੋਲਦੇ?
ਹੂੰ ਹੂੰ
ਬੋਲਣ ਕਰਨ ਹਮਾਇਤ ਕੁਰਬਾਨੀ ਵਾਲਾ, ਦੱਸਣ ਕੀ ਖੋਟ ਹੈ ਇਹ 'ਚ, ਕੀ ਨੁਕਸ ਹੈ, ਦੱਸ ਦੇਣ ਸਾਨੂੰ। ਸਿੱਖ ਪੰਥ ਹੈ, ਅਸੀਂ ਬੈਠਾਂਗੇ, ਅਸੀਂ ਮਾਫੀ ਮੰਗ ਲਾਂਗੇ। ਅੰਮ੍ਰਿਤਪਾਲ ਸੰਧੜੇ ਤੋਂ ਦੀ ਬਜਾਏ ਅਸੀਂ ਮਾਫੀ ਮੰਗ ਲਾਂਗੇ। ਹਾਂ ਦੱਸੋ ਕਿਹੜਾ ਨੁਕਸ ਹੈ ਇਸ ਵਿੱਚ, ਕੀ ਨੁਕਸ ਹੈ ਇਸ ਬੰਦੇ 'ਚ?
ਹੂੰ
ਅੱਜ ਤੋਂ ਵੱਡੀ ਕੁਰਬਾਨੀ ਵਾਲਾ ਬੰਦਾ ਕੋਈ ਹੈ ਹੀ ਨਹੀਂ।
ਹਾਂ ਬਿਲਕੁਲ, ਖਾਸ ਕਰ ਭਾਈ ਰਿਸ਼ਪਾਲ ਸਿੰਘ ਛੰਦੜਾ ਦੇ ਬਰਖੁਰਦਾਰ ਭਾਈ ਅਮ੍ਰਿਤਪਾਲ ਸਿੰਘ ਛੰਦੜਾ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਖਾਸ ਕਰ ਬਹੁਤ ਵੱਡੀਆਂ ਮੋਢਿਆਂ ਦੇ ਉੱਪਰ ਜ਼ਿੰਮੇਵਾਰੀਆਂ ਨੇ ਕਿ ਜਿਹੜੇ ਕੁਰਬਾਨੀ ਵਾਲੇ ਪਰਿਵਾਰਾਂ ਦੇ ਮੈਂਬਰ ਨੇ, ਉਹਨਾਂ ਦੇ ਬੱਚੇ ਨੇ, ਫਿਰ ਉਹਨਾਂ ਨੂੰ ਬਣਦਾ ਹੋਇਆ ਮਾਨ ਸਨਮਾਨ ਕਦੋਂ ਮਿਲੇਗਾ? ਜੇਕਰ ਅੱਜ ਕਿਸੇ ਧਿਰ ਨੂੰ, ਸਿਆਸੀ ਧਿਰ ਨੂੰ ਛੱਡ ਕੇ ਕੋਈ ਆਪਣੇ ਨਿੱਜੀ ਮਫਾਦ ਵਾਸਤੇ ਕਿਸੇ ਪੰਥਕ ਧਿਰ ਦਾ ਪੱਲਾ ਫੜ ਲੈਂਦਾ ਤੇ ਕੀ ਉਸ ਨੂੰ ਕੁਰਬਾਨੀ ਵਾਲਾ ਮੰਨਿਆ ਜਾ ਸਕਦਾ ਏ? ਬਹੁਤ ਸਾਰੇ ਭਵਿੱਖ ਦੇ ਵਿੱਚ ਬਹੁਤ ਵੱਡੇ ਸਵਾਲ ਨੇ, ਭਵਿੱਖ ਦੇ ਗਰਭ ਦੇ ਵਿੱਚ ਬਹੁਤ ਵੱਡੇ ਸਵਾਲ ਨੇ ਤੇ ਇਸੇ ਨੂੰ ਲੈ ਕੇ ਤਮਾਮ ਸਾਰੇ ਜਿਹੜੇ ਸਵਾਲ ਨੇ, ਅੱਗੇ ਵੀ ਗੱਲਬਾਤ, ਅੱਗੇ ਵੀ ਜ਼ਿਕਰ ਹੁੰਦਾ ਰਹੇਗਾ। ਧੰਨਵਾਦ।